ਗੁਰੂ ਪਿਆਰ ਵਾਲਿਓ, ਕੱਲ੍ਹ ਆਪਾਂ ਪਾਵਨ ਪਵਿੱਤਰ ਅੰਗ 186 ਤੇ ਸੁਭਾਏਮਾਨ ਸ਼ਬਦ ਪੜ੍ਹ ਰਹੇ ਸੀ, ਜੋ ਕਿ ਜਿਹਦੇ ਵਿੱਚ ਦੱਸਦੇ ਸੀ ਮਹਾਰਾਜ, ਪਿਓ ਦਾਦੇ ਕਾ ਖੋਲ੍ਹ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਇਹ ਰਹਾਉ ਵਾਲਾ ਬੰਦ ਹੈ। ਮਹਾਰਾਜ ਕਹਿੰਦੇ, ਜਦੋਂ ਅਸੀਂ ਪਿਓ ਦਾਦੇ ਦਾ ਖਜ਼ਾਨਾ ਖੋਲ੍ਹ ਕੇ ਦੇਖਿਆ ਨਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਿਆ, ਸੁਣਿਆ, ਤੇ ਸਾਡਾ ਮਨ ਧੰਨ ਧੰਨ ਕਰ ਉੱਠਿਆ ਵੀ ਐਡਾ ਵੱਡਾ ਖਜ਼ਾਨਾ ਸਾਨੂੰ ਸਤਿਗੁਰਾਂ ਨੇ ਦਿੱਤਾ ਤੇ ਅਸੀਂ 99% ਲੋਕ ਅਸੀਂ ਇਹ ਖਜ਼ਾਨੇ ਨੂੰ ਵਰਤਿਆ ਹੀ ਨਹੀਂ, ਉੱਦਾਂ ਹੀ ਪਿਆ। ਪਿਓ ਦਾਦੇ ਦਾ ਖਜ਼ਾਨਾ ਸਾਡੇ ਕੋਲੇ ਬਹੁਤ ਵੱਡਾ ਖਜ਼ਾਨਾ ਪਿਆ, ਪਰ ਅਸੀਂ ਉਹਦੇ ਬੱਚੇ ਹੋਣ ਕਰਕੇ ਉਹਦੇ ਸਿੱਖ ਅਖਵਾਉਂਦੇ ਹਾਂ ਤੇ ਇਸ ਖਜ਼ਾਨੇ ਨੂੰ ਅਸੀਂ ਵਰਤ ਹੀ ਨਹੀਂ ਰਹੇ। ਰਹਾਉ ਵਾਲੇ ਬੰਦ 'ਚ ਸਤਿਗੁਰੂ ਦੱਸਦੇ ਸੀ, ਪਿਓ ਦਾਦੇ ਕਾ ਖੋਲ੍ਹ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਜਿਨ੍ਹਾਂ ਨੇ ਭਾਈ ਖੋਲ੍ਹ ਕੇ ਦੇਖਿਆ, ਵਰਤਿਆ, ਉਹਨਾਂ ਦਾ ਜੀਵਨ ਸਫਲ ਹੋ ਗਿਆ। ਰਤਨ ਲਾਲ ਜਾ ਕਾ ਕਛੂ ਨਾ ਮੋਲ। ਜਿਹੜੇ ਸੰਸਾਰਕ ਪਦਾਰਥ ਨੇ ਨਾ, ਰਤਨ ਜਵਾਹਰ ਲਾਲ, ਹੀਰੇ ਮੋਤੀ, ਬਹੁਤ ਕੀਮਤੀ ਆ ਨਾ, ਇਹ ਅਮੁੱਲ ਹੈ, ਇਹਦਾ ਕੋਈ ਮੁੱਲ ਨਹੀਂ ਹੈ। ਜੋ ਗੁਰੂ ਦਾ ਖਜ਼ਾਨਾ ਹੈ, ਇਹ ਉਹਨਾਂ ਦੀ ਕੀਮਤ ਤੇ ਵੀ ਨਹੀਂ ਮਿਲਦਾ। ਵੀ ਜੇ ਕੋਈ ਕਹੇ ਮੈਂ ਹੀਰੇ ਜਵਾਹਰ ਮੋਤੀ ਜੜ ਦੂੰ ਜਾਂ ਬਰਾਬਰ ਤੋਲ ਦੂੰ, ਨਾ। ਇਹ ਪਿਓ ਦਾਦੇ ਦਾ ਖਜ਼ਾਨਾ ਬਹੁਤ ਵੱਡਾ ਹੈ, ਇਹ ਕਿਸੇ ਵੀ ਕੀਮਤ ਤੇ ਨਹੀਂ ਪ੍ਰਾਪਤ ਹੁੰਦਾ। ਪ੍ਰਾਪਤ ਹੁੰਦਾ ਜਦੋਂ ਅਸੀਂ ਗੁਰੂ ਦੀ ਗੱਲ ਮੰਨ ਕੇ ਇਸ ਖਜ਼ਾਨੇ ਦੀ ਵਰਤੋਂ ਕਰਦੇ ਹਾਂ, ਫਿਰ ਪ੍ਰਾਪਤ ਹੁੰਦਾ। ਫਿਰ ਮਨ ਗਦਗਦ ਕਰ ਉੱਠਦਾ ਤੇ ਸਾਡਾ ਜੀਵਨ ਸਫਲ ਹੋ ਜਾਂਦਾ। ਮਨੁੱਖਾ ਜੀਵਨ ਸਫਲ ਕਰਨ ਵਾਸਤੇ ਇਹ ਸਾਨੂੰ ਖਜ਼ਾਨਾ ਮਿਲਿਆ ਜੀ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੁੱਟ ਅਤੋਲ। ਇਹ ਐਡੇ ਵੱਡੇ ਹੀਰੇ ਜਵਾਹਰ ਮੋਤੀ ਹਨ, ਪ੍ਰਭੂ ਪਰਮਾਤਮਾ ਗੁਰੂ ਦਾ ਖਜ਼ਾਨਾ, ਜਿਹੜੇ ਕਿ ਭੰਡਾਰ ਭਰੇ ਪਏ ਆ। ਅਖੁੱਟ ਦਾ ਮਤਲਬ ਮੁੱਕਣ ਵਾਲੇ ਨਹੀਂ।
ਬੇਸ਼ਕੀਮਤੀ। ਖਾਵੇ ਖਰਚੇ ਰਲ ਮਿਲ ਭਾਈ, ਟੋਟ ਨ ਆਵੇ ਵਧਦੋ ਜਾਈ। ਇਹ ਖਾਧਾ ਖਰਚਾ ਮੁੱਕਦਾ ਨਹੀਂ ਹੈ, ਇਹ ਤਾਂ ਓਨਾ ਹੀ ਵੱਧਦਾ ਜਾਂਦਾ ਜਿੰਨਾ ਆਪਾਂ ਇਹਨੂੰ ਖਰਚਾਂਗੇ। ਜਿੰਨਾ ਆਪਾਂ ਇਹ ਤੋਂ ਗਿਆਨ ਲਵਾਂਗੇ, ਓਨਾ ਹੀ ਵੱਧਦਾ ਜਾਣਾ। ਜਿੰਨਾ ਆਪਾਂ ਗਿਆਨ ਵੰਡਾਂਗੇ, ਇਹ ਖਜ਼ਾਨਾ ਵੰਡਾਂਗੇ, ਓਨਾ ਹੀ ਵੱਧਦਾ ਜਾਏਗਾ। ਨਹੀਂ, ਹੋਰ ਸਾਰੇ ਦੁਨੀਆ ਦੇ ਖਜ਼ਾਨੇ, ਜਿੰਨੇ ਵੀ ਦੁਨੀਆ ਦੇ ਖਜ਼ਾਨੇ ਨੇ, ਦੁਨੀਆ ਭਰ ਦੇ, ਜਦੋਂ ਉਹਨਾਂ ਨੂੰ ਵਰਤਣ ਲੱਗ ਜਾ, ਉਹ ਘਟਣਾ ਸ਼ੁਰੂ ਹੋ ਜਾਂਦੇ ਨੇ। ਪਰ ਜਿਹੜਾ ਗੁਰੂ ਦੇ ਗਿਆਨ ਦਾ ਖਜ਼ਾਨਾ ਨਾ, ਇਹ ਜਿੰਨਾ ਵੀ ਤੁਸੀਂ ਵਰਤੋਗੇ, ਜਿੰਨਾ ਵੰਡੋਗੇ, ਓਨਾ ਹੀ ਵਧੇਗਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ। ਗੁਰੂ ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਇਹ ਪ੍ਰਭੂ ਪਰਮਾਤਮਾ ਦਾ ਖਜ਼ਾਨਾ ਵਰਤਿਆ, ਗਿਆਨ ਦਾ ਖਜ਼ਾਨਾ ਇਕੱਠਾ ਕੀਤਾ, ਵਰਤਿਆ, ਵੰਡਿਆ, ਤੇ ਮੱਥੇ ਦੇ ਭਾਗ ਚੰਗੇ ਲਿਖੇ ਗਏ। ਜਿਹਨੂੰ ਆਪਾਂ ਕਿਸਮਤ ਕਹਿੰਦੇ ਆ, ਫਿਰ ਕਿਸਮਤ ਚੰਗੀ ਬਣਦੀ ਹੈ। ਸੋ ਏਕ ਖਜ਼ਾਨੇ ਲਿਆ ਰਲਾਏ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਬਸ ਉਹ ਉਸੇ ਖਜ਼ਾਨੇ ਵਿੱਚ ਹੀ ਰਲ ਜਾਂਦਾ ਮਨੁੱਖ, ਬੀਬੀ ਆ ਚਾਹੇ ਭਾਈ ਆ, ਜਦੋਂ ਇਸ ਖਜ਼ਾਨੇ ਨੂੰ ਪ੍ਰਾਪਤ ਕਰਦਾ, ਇਹਨੂੰ ਵਰਤਦਾ, ਇਸ ਖਜ਼ਾਨੇ ਨੂੰ ਵੰਡਦਾ, ਫਿਰ ਵਿੱਚੇ ਰਲ ਜਾਂਦਾ, ਇੱਕ ਮਿੱਕ ਹੋ ਜਾਂਦਾ। ਐ ਕਹਿ ਲਓ, ਇੱਕ ਮਿੱਕਤਾ ਬਣ ਜਾਂਦੀ ਆ ਫਿਰ ਗੁਰੂ ਦੇ ਨਾਲ। ਅੱਗੇ ਮਹਾਰਾਜ ਕਹਿੰਦੇ ਨੇ ਅਗਲੇ ਸ਼ਬਦ 'ਚ, ਗਉੜੀ ਮਹੱਲਾ ਪੰਜਵਾਂ। ਡਰ ਡਰ ਮਰਤੇ ਜਬ ਜਾਨੀਏ ਦੂਰ, ਡਰ ਚੂਕਾ ਦੇਖਿਆ ਭਰਪੂਰ। ਅਸੀਂ ਡਰ ਡਰ ਹੀ ਮਰਦੇ ਸੀ, ਜੀਵਨ ਸਾਡਾ ਡਰ ਡਰ ਕੇ ਹੀ ਲੰਘ ਰਿਹਾ ਸੀ। ਤੇ ਡਰ ਚੂਕਾ ਦੇਖਿਆ ਭਰਪੂਰ। ਜਦੋਂ ਗੁਰੂ ਦਾ ਗਿਆਨ ਲਿਆ ਤੇ ਦੇਖ ਲਿਆ ਵੀ ਹਰ ਥਾਂ ਤੇ ਉਹ ਵੱਸਦਾ, ਵੀ ਹੋਰ ਤਾਂ ਕੋਈ ਪਾਵਰ ਹੈ ਹੀ ਨਹੀਂ। ਸਰਬੰਗ ਸਾਚਾ ਏਕ ਹੈ, ਦੂਸਰ ਨਾਹੀ ਕੋਇ। ਜਦੋਂ ਇਹ ਸਮਝ ਆਈ, ਦੇਖਿਆ, ਗੁਰੂ ਨੂੰ ਸੁਣਿਆ, ਤਾਂ ਸਾਰੇ ਜ਼ਿੰਦਗੀ ਦੇ ਵਿੱਚੋਂ ਡਰ ਭੌ ਨਿਕਲ ਗਏ। ਜਿਵੇਂ ਆਪਾਂ ਕੱਲ੍ਹ ਵੀ ਗੱਲ ਕਰੀ ਸੀ ਵੀ ਵੱਡੇ ਤੋਂ ਵੱਡਾ ਡਰ ਮੌਤ ਦਾ, ਵੀ ਯਾਰ ਕਿਤੇ ਮਰ ਹੀ ਨਾ ਜਾਈਏ, ਵੱਡੇ ਤੋਂ ਵੱਡਾ ਡਰ ਆ ਨਾ, ਇਹ ਵੀ ਡਰ ਨਿਕਲ ਗਿਆ। ਜਦੋਂ ਮੌਤ ਦਾ ਡਰ ਨਿਕਲ ਜੇ ਇਨਸਾਨ ਕੋਲੋਂ, ਤੇ ਉਦੋਂ ਉਹਨੂੰ ਫਿਰ ਪਰਵਾਹ ਨਹੀਂ ਹੁੰਦੀ, ਉਹ ਬੜਾ ਸੌਖਾ ਜੀਵਨ ਜੀਂਦਾ। ਇਹ ਡਰ ਨਿਕਲਦਾ ਭਾਈ ਗੁਰੂ ਨੂੰ ਜਦੋਂ ਅਸੀਂ ਪੜ੍ਹਦੇ ਸੁਣਦੇ ਹਾਂ, ਦੇਖਦੇ ਹਾਂ ਗੁਰੂ ਨੂੰ।
ਡਰ ਡਰ ਮਰਤੇ ਜਬ ਜਾਨੀਏ ਦੂਰ, ਡਰ ਚੂਕਾ ਦੇਖਿਆ ਭਰਪੂਰ। ਬਸ ਸਾਡਾ ਡਰ ਦੂਰ ਹੋ ਗਿਆ ਜਦੋਂ ਅਕਾਲ ਪੁਰਖ ਵਾਹਿਗੁਰੂ ਨੂੰ ਗੁਰੂ ਦੇ ਗਿਆਨ ਮੁਤਾਬਕ ਦੇਖਣਾ ਸ਼ੁਰੂ ਕਰ ਲਿਆ। ਵਿਸ਼ਵਾਸ ਬਣ ਗਿਆ ਵੀ ਉਹ ਹਰ ਥਾਂ ਤੇ ਉਹੀ ਆ। ਦੂਖ ਸੂਖ ਪ੍ਰਭ ਦੇਵਨਹਾਰ, ਇਹ ਵੀ ਪੰਕਤੀ ਆਉਂਦੀ ਹੈ ਵੀ ਜਦੋਂ ਹੈ ਹੀ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਆ, ਜਿਹਨੇ ਸਾਨੂੰ ਪੈਦਾ ਕੀਤਾ, ਤੇ ਸਾਨੂੰ ਡਰ ਕੇ ਜ਼ਿੰਦਗੀ ਜੀਣ ਦਾ ਨਹੀਂ ਕੋਈ ਫਿਰ ਮਾਇਨਾ ਰਹਿ ਜਾਂਦਾ ਨਾ। ਫਿਰ ਬੇਫਿਕਰ ਹੋ ਕੇ ਪ੍ਰਭੂ ਪਰਮਾਤਮਾ ਦਾ ਨਾਮ ਜਪਦੇ ਹੋਏ ਤੇ ਗੁਰੂ ਦੇ ਸਿਧਾਂਤ ਨੂੰ ਮੰਨਦੇ ਹੋਏ ਬੇਫਿਕਰੀ ਦੇ ਨਾਲ ਜੀਵਨ ਬਸਰ ਹੁੰਦਾ। ਇਹ ਪ੍ਰੈਕਟੀਕਲ ਆ ਜੀ ਵਾਹਿਗੁਰੂ ਦੀ ਕਿਰਪਾ ਨਾਲ। ਜਿਹੜੇ ਆਪਾਂ ਬਚਨ ਹੁਣ ਪੜ੍ਹੇ ਆ, ਸੁਣੇ ਆ, ਸਮਝੇ ਆ, ਇਹ ਪ੍ਰੈਕਟੀਕਲ ਆ, ਮੇਰੇ ਤੇ ਲਾਗੂ ਹੋ ਗਏ ਗੁਰੂ ਮਹਾਰਾਜ ਦੀ ਕਿਰਪਾ ਸਦਕਾ। ਕਿਉਂਕਿ ਪਹਿਲਾਂ ਫਿਰਦੇ ਸੀ, ਡਰਦੇ ਫਿਰਦੇ ਸੀ। ਡਰਦੇ ਕਿਵੇਂ ਸੀ? ਵੀ ਇੱਥੇ ਵੀ ਜਾਣਾ, ਉੱਥੇ ਵੀ ਜਾਣਾ, ਆਹ ਵੀ ਮੰਨਤਾ ਕਰਨੀ, ਉਹ ਵੀ ਕਰਨੀ ਆ, ਕੋਈ ਭੁੱਲ ਤਾਂ ਨਹੀਂ ਹੋ ਗਈ, ਐਂ ਡਰ ਡਰ ਮਰੀ ਜਾਂਦੇ ਸੀ। ਹੁਣ ਗੁਰੂ ਦਾ ਗਿਆਨ ਪੱਲੇ ਆ ਗਿਆ, ਗੁਰੂ ਨੇ ਦਾਤ ਬਖਸ਼ੀ ਹੈ, ਹੁਣ ਉਹ ਭੁਲੇਖੇ ਦੂਰ ਹੋ ਗਏ, ਹੁਣ ਵਿਸ਼ਵਾਸ ਹੋ ਗਿਆ ਮਨ ਨੂੰ ਵੀ ਅਕਾਲ ਪੁਰਖ ਵਾਹਿਗੁਰੂ ਹੀ ਸਭ ਥਾਂ ਤੇ ਹੈ। ਜਿਵੇਂ ਆਪਾਂ ਪਿਛਲੇ ਸ਼ਬਦ 'ਚ ਪੜ੍ਹ ਕੇ ਆਏ ਸੀ ਵੀ ਮਾਤਾ ਦੇ ਗਰਭ ਦੇ ਅੰਦਰ ਜਿਹਨੇ ਪ੍ਰਭੂ ਪਰਮਾਤਮਾ ਨੇ ਤੇਰਾ ਪਾਲਣ ਪੋਸ਼ਣ ਕੀਤਾ, ਇੰਨੀ ਹੀਟ ਦੇ ਵਿੱਚ ਤੈਨੂੰ ਸੇਕ ਨਹੀਂ ਲੱਗਣ ਦਿੱਤਾ, ਤਾਂ ਬਾਹਰ ਕਿਹੜਾ ਰੱਖਿਆ ਤੇਰੀ ਨਾ ਕਰੇਗਾ। ਉਹ ਜਦੋਂ ਅਸੀਂ ਹੋਰ ਕੋਈ ਰੱਖਾਂ ਪਾਉਂਦੇ ਫਿਰਦੇ ਹਾਂ ਬੱਚੇ ਦੇ ਜਾਂ ਕੋਈ ਧਾਗੇ ਤਵੀਤ ਕਰਾਉਂਦੇ ਫਿਰਦੇ ਹਾਂ, ਉਹ ਸਮਝ ਲਓ ਸਾਡਾ ਗੁਰੂ ਤੇ ਵਿਸ਼ਵਾਸ ਨਹੀਂ ਹੈ, ਅਸੀਂ ਕਰਮਕਾਂਡੀ ਹਾਂ, ਵਹਿਮੀ ਭਰਮੀ ਹਾਂ, ਅਸੀਂ ਡਰ ਡਰ ਕੇ ਜੀ ਰਹੇ ਹਾਂ। ਤੇ ਇੱਥੇ ਸਤਿਗੁਰਾਂ ਨੇ ਹੁਣ ਸਪਸ਼ਟ ਕਰਤਾ, ਡਰ ਡਰ ਮਰਤੇ ਜਬ ਜਾਣਿਆ ਦੂਰ। ਉਹੀ ਡਰ ਡਰ ਕੇ ਮਰਦੇ ਨੇ ਜਿਨ੍ਹਾਂ ਨੇ ਦੂਰ ਜਾਣਿਆ ਪ੍ਰਭੂ ਪਰਮਾਤਮਾ ਨੂੰ। ਡਰ ਚੂਕਾ ਦੇਖਿਆ ਭਰਪੂਰ। ਬਸ ਡਰ ਦੂਰ ਹੋ ਗਿਆ, ਪ੍ਰਭੂ ਪਰਮਾਤਮਾ ਨੂੰ ਦੇਖ ਲਿਆ, ਪੂਰਾ ਪੂਰਾ ਵਸਦਾ ਹਰ ਥਾਂ ਤੇ, ਕਣ ਕਣ ਵਿੱਚ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਸਤਿਗੁਰ ਆਪਣੇ ਕੋ ਬਲਿਹਾਰੇ, ਆਪਣੇ ਸਤਿਗੁਰਾਂ ਤੋਂ ਬਲਿਹਾਰ ਜਾਈਏ ਜੀ, ਛੋਡ ਨ ਜਾਈ ਸਰ ਪਰ ਤਾਰੇ। ਇਹ ਛੋੜਦਾ ਨਹੀਂ ਤੈਨੂੰ, ਤੇਰਾ ਪਾਰ ਉਤਾਰਾ ਕਰਦਾ ਜ਼ਿੰਦਗੀ ਦਾ, ਤੂੰ ਇਹਦੇ ਲੜ ਲੱਗ, ਇਹਦੀ ਗੱਲ ਮੰਨ ਆਪਣੇ ਸਤਿਗੁਰਾਂ ਦੀ। ਆਪਣੇ ਸਤਿਗੁਰੂ ਕੌਣ ਹੈ? ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ। ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਦਾ ਰਹਿਬਰ ਆ ਜੀ। ਮੰਨੇ ਕੋਈ ਨਾ ਮੰਨੇ, ਉਹ ਅਗਲੇ ਦੀ ਮਰਜ਼ੀ ਆ ਵੀ ਨਹੀਂ ਮੰਨਣਾ, ਨਾ ਮੰਨੇ, ਅਗਲੇ ਦੀ ਮਰਜ਼ੀ ਆ ਭਾਈ, ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ ਮਨੁੱਖ, ਉਹਦੀ ਮਰਜ਼ੀ ਆ, ਪਰ ਸਾਰੇ ਸੰਸਾਰ ਦਾ ਰਹਿਬਰ ਆ ਗੁਰੂ ਗਿਆਨ।
ਮਹਾਰਾਜ ਕਹਿਣਾ ਕਰਦੇ ਨੇ, ਸਤਿਗੁਰ ਆਪਣੇ ਕੋ ਬਲਿਹਾਰੀ, ਛੋਡ ਨ ਜਾਈ ਸਰ ਪਰ ਧਾਰੀ। ਦੂਖ ਰੋਗ ਸੋਗ ਬਿਸਰੈ ਜਬ ਨਾਮ। ਵਾਹਿਗੁਰੂ। ਮਹਾਰਾਜ ਕਹਿੰਦੇ ਨੇ ਨਾ, ਦੁੱਖ ਰੋਗ ਸੋਗ ਕਦੋਂ ਚਿੰਬੜਦੇ ਨੇ ਇਨਸਾਨ ਨੂੰ? ਬਿਸਰੈ ਜਬ ਨਾਮ। ਜਦੋਂ ਪ੍ਰਭੂ ਪਰਮਾਤਮਾ ਦਾ ਨਾਮ ਵਿਸਰ ਜਾਂਦਾ ਨਾ ਸਾਨੂੰ, ਉਦੋਂ ਫਿਰ ਦੁੱਖ, ਰੋਗ, ਸੋਗ ਸਾਨੂੰ ਘੇਰ ਲੈਂਦੇ ਨੇ। ਸਦਾ ਆਨੰਦ ਜਾ ਹਰ ਗੁਣ ਗਾਮ। ਸਦਾ ਜ਼ਿੰਦਗੀ ਆਨੰਦਮਈ ਬਣ ਜਾਂਦੀ ਹੈ ਜਦੋਂ ਪ੍ਰਭੂ ਪਰਮਾਤਮਾ ਦਾ ਨਾਮ, ਹਰੀ ਪ੍ਰਭੂ ਪਰਮਾਤਮਾ ਦਾ ਨਾਮ ਦੇ ਗੁਣ ਗਾਉਂਦਾ ਇਨਸਾਨ। ਇਨਸਾਨ ਦੀ ਗੱਲ ਆ ਜੀ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਸਦਾ ਆਨੰਦ ਜਾ ਹਰ ਗੁਣ ਗਾਮ। ਬੁਰਾ ਭਲਾ ਕੋਈ ਨਾ ਕਹੀਜੈ, ਦੂਖ ਰੋਗ ਵਾਹਿਗੁਰੂ ਛੋਡ ਮਾਨ ਹਰ ਚਰਨ ਗਹੀਜੈ। ਬੁਰਾ ਭਲਾ ਕੋਈ ਨਾ ਕਹੀਜੈ, ਐਵੇਂ ਨਾ ਬੁਰੇ ਭਲੇ ਦੀਆਂ ਗਿਣਤੀਆਂ ਕਰ। ਜੇ ਤੂੰ ਭਲੇ ਦੇ ਕੰਮ ਕਰਦਾ, ਉਹਦੀਆਂ ਵੀ ਨਾ ਗਿਣਤੀਆਂ ਕਰ। ਜੇ ਤੇਥੋਂ ਬੁਰੇ ਹੋ ਗਏ ਜ਼ਿੰਦਗੀ 'ਚ, ਨਾ ਗਿਣ, ਬਸ ਪ੍ਰਮਾਤਮਾ ਤੇ ਭਰੋਸਾ ਕਰ ਲੈ, ਨਾਮ ਨਾਲ ਜੁੜ ਜਾ, ਮਾੜੇ ਕੰਮ ਕਰਨੇ ਛੱਡ ਦੇ ਬਸ। ਫਿਕਰ ਨਾ ਕਰ ਵੀ ਹੁਣ ਤੇਥੋਂ ਮਾੜਾ ਹੋ ਗਿਆ, ਹੋ ਗਿਆ ਜਿਹੜਾ ਹੋ ਗਿਆ, ਬਸ ਇਹਤੋਂ ਅੱਗੇ ਅੱਜ ਤੋਂ ਸੋਚ ਸਮਝ ਨੰਦ ਲਾਲਾ। ਇਸ ਤਰ੍ਹਾਂ ਪੰਕਤੀ ਬੋਲੀ ਜਾਂਦੀ ਹੈ ਵੀ ਅੱਗੇ ਹੁਣ ਸੋਚ ਸਮਝ ਕੇ ਚੱਲ, ਬਸ ਪਿੱਛੇ ਜੋ ਹੋ ਗਿਆ ਹੋ ਗਿਆ, ਉਹਦਾ ਹੁਣ ਪਛਤਾਵਾ ਨਾ ਕਰ। ਤੂੰ ਚੰਗੇ ਕਰ ਤੇ ਉਹਨਾਂ ਦਾ ਵੀ ਨਾ ਜ਼ਿਕਰ ਕਰ ਵੀ ਮਹਾਰਾਜ ਮੈਂ ਬੜੇ ਚੰਗੇ ਕੰਮ ਕਰੇ ਨੇ। ਕਹਿ ਦਿੰਦੇ ਨਾ ਆਪਾਂ, ਤੇਰੀ ਕਿਰਪਾ ਨਾਲ ਬੜੇ ਚੰਗੇ ਕੰਮ ਕਰੇ ਨੇ, ਚੱਲ ਉਹ ਵੀ ਨਾ ਤੂੰ ਹੁਣ ਗਾਇਨ ਕਰ। ਜੋ ਤੇਥੋਂ ਕੋਈ ਦੁਖਦਾਈ ਕੰਮ ਹੋ ਗਿਆ, ਮਾੜਾ ਕੰਮ ਹੋ ਗਿਆ, ਉਹਦਾ ਵੀ ਨਾ ਹੁਣ ਤੂੰ ਪਛਤਾਵਾ ਕਰ, ਪਰ ਗੁਰੂ ਦੇ ਚਰਨੀਂ ਲੱਗ ਕੇ ਪਛਤਾਵਾ ਕਰ ਵੀ ਮਹਾਰਾਜ ਮੈਥੋਂ ਗਲਤੀਆਂ ਹੋ ਗਈਆਂ, ਮਾਫ ਕਰੋ, ਅੱਗੇ ਵਾਸਤੇ ਮੈਨੂੰ ਅਸਲੀ ਰਸਤਾ ਦਿਖਾਓ। ਗੁਰਬਾਣੀ ਦਿਖਾਉਂਦੀ ਆ ਰਸਤਾ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਇਹ ਆਪਾਂ ਪੰਕਤੀ ਦੁਬਾਰੇ ਬੋਲਦੇ ਹਾਂ, ਬੁਰਾ ਭਲਾ ਕੋਈ ਨਾ ਕਹੀਜੈ, ਛੋਡ ਮਾਨ ਹਰ ਚਰਨ ਗਹੀਜੈ। ਇਹ ਮਾਣ ਤਾਣ ਜਿਹਾ ਛੱਡ ਦੇ ਆਪਦਾ, ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਲੱਗ ਜਾ। ਇਹ ਗੱਲ ਆਪਾਂ ਸਮਝ ਲਈ ਧਿਆਨ ਨਾਲ। ਕਹੋ ਨਾਨਕ ਗੁਰ ਮੰਤਰ ਚਿਤਾਰ। ਗੁਰੂ ਨਾਨਕ ਸਾਹਿਬ ਕਹਿਣਾ ਕਰਦੇ ਨੇ, ਗੁਰੂ ਦਾ ਮੰਤਰ ਨੂੰ ਚੇਤੇ ਰੱਖ, ਸਦਾ ਹੀ ਗੁਰ ਮੰਤਰ ਨੂੰ ਆਪਣੇ ਪੱਲੇ ਬੰਨ੍ਹ ਕੇ ਰੱਖ, ਹਿਰਦੇ ਘਰ ਵਿੱਚ ਵਸਾ ਕੇ ਰੱਖ।
ਸਤਿਗੁਰੂ ਕਹਿਣਾ ਕਰਦੇ ਨੇ, ਕਹੋ ਨਾਨਕ ਗੁਰ ਮੰਤਰ ਚਿਤਾਰ, ਫਿਰ ਕੀ ਹੋਏਗਾ? ਸੁਖ ਪਾਵੇ ਸਾਚੇ ਦਰਬਾਰ। ਫਿਰ ਤੂੰ ਸੁੱਖ ਪ੍ਰਾਪਤ ਕਰੇਗਾ ਭਾਈ ਸੱਚੇ ਦਰਬਾਰ ਤੋਂ। ਗਉੜੀ ਮਹੱਲਾ ਪੰਜਵਾਂ। ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਜਾ ਕਾ ਮੀਤ ਸਾਜਨ ਹੈ ਸਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਜਿਹਨੇ ਆਪਣਾ ਸੱਜਣ ਮੀਤ ਇਸ ਸੁਆਮੀ ਨੂੰ ਬਣਾ ਲਿਆ, ਗੁਰੂ ਸੁਆਮੀ ਨੂੰ ਆਪਣਾ ਸੱਜਣ ਬਣਾ ਲਿਆ ਜਿਹਨੇ, ਮਹਾਰਾਜ ਕਹਿੰਦੇ ਉਸ ਭਗਤ ਪਿਆਰੇ ਨੂੰ, ਗੁਰੂ ਦੇ ਸਿੱਖ ਨੂੰ ਕਿਸੇ ਵੀ ਕਿਸਮ ਦੀ ਕਮੀ ਨਹੀਂ ਰਹਿੰਦੀ। ਦੁਬਾਰੇ ਪੰਕਤੀ ਸੁਣ ਲਓ ਜੀ। ਜਾ ਕਾ ਮੀਤ ਸਾਜਨ ਹੈ ਸਮੀਆ, ਜਿਹਦਾ ਸੱਜਣ ਗੁਰੂ ਹੈ, ਸੁਆਮੀ ਹੈ ਸੱਜਣ ਜਿਹਦਾ ਗੁਰੂ, ਜਿਹਦਾ ਸੱਜਣ ਗੁਰੂ ਹੈ, ਜਿਹਦਾ ਸੱਜਣ ਪ੍ਰਭੂ ਪਰਮਾਤਮਾ ਹੈ, ਤਿਸ ਜਨ ਕੋ ਕਹੋ ਕਾ ਕੀ ਕਮੀਆਂ, ਉਸ ਨੂੰ ਕਿਸੇ ਵੀ ਕਿਸਮ ਦੀ ਕਮੀ ਨਹੀਂ ਹੁੰਦੀ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਜਿਹਦੀ ਪ੍ਰੀਤ ਹੀ ਗੋਬਿੰਦ ਨਾਲ ਲਾਗੀ, ਦੁੱਖ ਦਰਦ ਭਰਮ ਤਾਂ ਕਾ ਭਾਗੀ। ਫਿਰ ਦੁੱਖ ਦਰਦ ਭਰਮ ਸਾਰੇ ਭੱਜ ਜਾਣਗੇ ਤੇਰੇ ਕੋਲੋਂ ਭਾਈ, ਕੋਈ ਨਹੀਂ ਨੇੜੇ ਅਟਕੇਗਾ, ਤੂੰ ਬਣਾ ਤਾਂ ਸਹੀ ਸੱਜਣ। ਮਹਾਰਾਜ ਕਹਿਣਾ ਕਰਦੇ ਨੇ, ਜਾ ਕਾ ਮੀਤ ਸਾਜਨ ਹੈ ਸਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੁਖ ਦਰਦ ਭਰਮ ਤਾਂ ਕਾ ਭਾਗੀ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਜਾ ਕੋ ਰਸ ਹਰ ਰਸ ਹੈ ਆਇਓ। ਜੇ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੇ ਰਸ ਵਿੱਚੋਂ ਰਸ ਆ ਗਿਆ ਨਾ, ਗੁਰੂ ਦੇ ਗਿਆਨ ਵਿੱਚੋਂ ਤੈਨੂੰ, ਕੀ ਲਿਖਿਆ ਮਹਾਰਾਜ ਨੇ? ਜਾ ਕੋ ਰਸ ਹਰ ਰਸ ਹੈ ਆਇਓ, ਸੋ ਅਨਰਸ ਨਾਹੀ ਲਿਪਟਾਇਓ। ਜੇ ਗੁਰਬਾਣੀ ਦਾ ਰਸ ਆਉਣ ਲੱਗ ਗਿਆ ਨਾ ਜਦੋਂ ਜਿਹੜੇ ਮਨੁੱਖ ਨੂੰ, ਭੈਣ ਆ ਭਾਈ ਆ, ਫਿਰ ਹੋਰ ਨਹੀਂ ਲਿਪਟਦੇ ਉਹਨੂੰ ਰਸ ਕੋਈ, ਦੁਨਿਆਵੀ ਰਸ ਨਹੀਂ ਫਿਰ ਲਿਪਟਦੇ, ਉਹਨਾਂ ਵਿੱਚ ਨਹੀਂ ਲਿਪਟਦਾ, ਉਹਨਾਂ ਵਿੱਚ ਖਚਤ ਨਹੀਂ ਹੁੰਦਾ, ਦੁਨਿਆਵੀ ਰਸਾਂ ਵਿੱਚ ਫਸਦਾ ਨਹੀਂ ਇਨਸਾਨ, ਆਪਣੇ ਵਾਲੀ ਭਾਸ਼ਾ 'ਚ ਸਮਝੀਏ। ਜਾ ਕਾ ਕਹਿਆ ਦਰਗਾਹ ਚੱਲੇ, ਕਿਹਦਾ ਕਹਿਆ ਦਰਗਾਹ ਚੱਲਦਾ? ਗੁਰੂ ਦਾ ਕਹਿਆ ਦਰਗਾਹ ਵਿੱਚ ਚੱਲਦਾ। ਤੇ ਜਦੋਂ ਤੂੰ ਗੁਰੂ ਦੇ ਗੁਣ ਗਾਏਗਾ, ਪ੍ਰਭੂ ਪਰਮਾਤਮਾ ਦਾ ਨਾਮ ਜਪੇਗਾ, ਤੇ ਤੈਨੂੰ ਕੋਈ ਤੱਤੀ ਵਾ ਲੱਗਣ ਦੇਗਾ ਗੁਰੂ? ਨਾ, ਫੇਰ ਨਹੀਂ। ਮਹਾਰਾਜ ਕਹਿੰਦੇ ਨੇ, ਜਾ ਕਾ, ਵਾਹਿਗੁਰੂ, ਜਾ ਕਾ ਕਹਿਆ ਦਰਗਾਹ ਚੱਲੇ, ਸੋ ਕਿਸ ਕੋ ਨਦਰ ਲੈ ਆਵੇ ਤਲੇ। ਸੋ ਕਿਸ ਕੋ ਨਦਰ ਲੈ ਆਵੇ ਤਲੇ।
ਫਿਰ ਇੱਕ ਪੱਖੀ ਗੱਲ ਇਹ ਆ ਵੀ ਗੁਰੂ ਦੇ ਗਿਆਨ ਨਾਲ ਜਦੋਂ ਜੁੜਦਾ ਨਾ ਇਨਸਾਨ, ਫਿਰ ਉਹਨੂੰ ਸਾਰੇ ਪਾਸੇ ਗੁਰੂ ਹੀ ਦੀਂਹਦਾ। ਫਿਰ ਉਹ ਮਨੁੱਖ ਦੀ ਅਵਸਥਾ ਇਹੋ ਜਿਹੀ ਬਣ ਜਾਂਦੀ ਆ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਫਿਰ ਮਹਾਰਾਜ ਕਹਿੰਦੇ ਨਾ, ਫਿਰ ਉਹ ਇਨਸਾਨ ਦੀ ਐਸੀ ਬਿਰਤੀ ਬਣਦੀ ਆ, ਫਿਰ ਗੁਰੂ ਤੋਂ ਬਿਨਾਂ ਹੋਰ ਨਹੀਂ। ਜਦੋਂ ਜੁੜਦਾ ਨਾ ਗੁਰੂ, ਫਿਰ ਮਾਂ ਨੂੰ ਵੀ ਕਹਿ ਦਿੰਦਾ ਵੀ ਮੈਂ ਨਾ ਹਉ ਤੇਰਾ ਪੂੰਗਰਾ, ਨਾ ਤੂੰ ਮੇਰੀ ਮਾਏ। ਵੀ ਜੇ ਮਾਂ ਵੀ ਕਹਿੰਦੀ ਆ ਨਾ, ਫਰਿਆਦ ਕਰਦੀ ਆ ਵੀ ਇੱਕ ਦੇ ਬੱਚੇ ਦੀ ਇੱਕ ਦੀ ਜਾਨ ਜਾ ਰਹੀ ਆ, ਤੇ ਮਾਂ ਕਹਿੰਦੀ ਆ ਵੀ ਇਹ ਮੇਰਾ ਪੁੱਤ ਸਿੱਖ ਨਹੀਂ। ਇਹ ਆਪਾਂ ਇੱਕ ਭਗਤ ਨਾਮਦੇਵ ਦੀ ਬਾਣੀ ਵਿੱਚੋਂ ਵੀ ਆ ਪੈਰਾ ਬੋਲਿਆ, ਨਾ ਹਉ ਤੇਰਾ ਪੂੰਗਰਾ, ਨਾ ਤੂੰ ਮੇਰੀ ਮਾਏ। ਕਿਉਂਕਿ ਨਾਮਦੇਵ ਨੂੰ ਸਮੇਂ ਦੀ ਹਕੂਮਤ ਨੇ ਪਕੜ ਲਿਆ ਸੀ ਤੇ ਉਹਨੂੰ ਕਹਿੰਦੇ ਸੀ ਵੀ ਆ ਰਾਮ ਰਾਮ ਛੱਡ ਤੇ ਅੱਲਾ ਅੱਲਾ ਬੋਲ, ਖੁਦਾ ਖੁਦਾ ਕਰ। ਹਾਲਾਂਕਿ ਜਾਣਦੇ ਨੇ ਭਗਤ ਨਾਮਦੇਵ ਜੀ ਵੀ ਅੱਲਾ, ਰਾਮ, ਵਾਹਿਗੁਰੂ ਇੱਕੋ ਹੀ ਹੈ, ਪਰ ਉਹ ਜ਼ਬਰਦਸਤੀ ਅਖਵਾਉਂਦਾ ਸੀ ਵੀ ਸਾਡੇ ਕਹੇ ਕਹਿ। ਉਹ ਕਹਿੰਦਾ ਨਾ, ਰਾਮ ਰਾਮ ਹੀ ਕਹੂੰ। ਮਾਂ ਨੂੰ ਪਤਾ ਲੱਗਿਆ, ਮਾਂ ਕਹਿੰਦੀ ਆ ਵੀ ਇਹ ਮੇਰੇ ਪੁੱਤ ਤੂੰ ਐਂ ਕਰ ਵੀ ਤੂੰ ਹੁਣ ਵੀ ਰਾਮ ਰਾਮ ਹੁਣ ਇਹਨਾਂ ਦੇ ਸਾਹਮਣੇ ਨਾ ਕਹਿ, ਇਹਨਾਂ ਦੇ ਸਾਹਮਣੇ ਕਹਿ ਦੇ, ਘਰੇ ਜਾ ਕੇ ਫੇਰ ਕਹਿ ਲਈਂ। ਭਗਤ ਨਾਮਦੇਵ ਜੀ ਕਹਿੰਦੇ, ਨਾ ਮਾਂ, ਇੱਥੇ ਤੂੰ ਮੈਨੂੰ ਮੇਰੇ ਸਿਧਾਂਤ ਤੋਂ ਡਲਾਉਣੀ ਆ, ਤੂੰ ਮੈਨੂੰ ਗੁਰੂ ਨਾਲੋਂ ਤੋੜਦੀ ਆ, ਤੇ ਜਾਂ ਫਿਰ ਮੈਂ ਤੇਰਾ ਪੁੱਤ ਨਹੀਂ ਤੇ ਤੂੰ ਮੇਰੀ ਮਾਂ ਨਹੀਂ। ਰਿਸ਼ਤਾ ਬਹੁਤ ਪਵਿੱਤਰ ਆ ਇਹ, ਪਰ ਇਸ ਮਾਮਲੇ ਦੇ ਵਿੱਚ ਤੂੰ ਮੇਰੀ ਮਾਂ ਨਹੀਂ ਤੇ ਮੈਂ ਤੇਰਾ ਪੁੱਤ ਨਹੀਂ। ਕਹਿਣ ਦਾ ਭਾਵ ਆ, ਜੋ ਇਸ ਬੰਦ ਦੀ ਬਣਦੀ ਆ ਨਾ ਵਿਆਖਿਆ, ਇਹ ਮਹਾਰਾਜ ਕਹਿੰਦੇ ਵੀ ਫੇਰ ਉਹਨੂੰ ਗੁਰੂ ਤੋਂ ਬਿਨਾਂ ਹੋਰ ਨਹੀਂ ਕੋਈ ਨਾ। ਇਸੇ ਤਰ੍ਹਾਂ ਹੀ ਮਾਧੋ ਸਿੰਘ ਫੜਿਆ ਸੀ, ਬਾਬਾ ਬੰਦਾ ਸਿੰਘ ਬਹਾਦਰ ਦੇ ਜੱਥੇ ਦੇ ਵਿੱਚ, 14 ਸਾਲ ਦੀ ਉਮਰ ਸੀ। ਮਾਂ ਨੂੰ ਪਤਾ ਲੱਗਿਆ ਵੀ ਜਦੋਂ ਫੜਿਆ, ਉੱਥੇ ਹੁਣ ਸ਼ਹੀਦ ਕਰਦੇ ਸੀ, ਤੇ ਮਾਂ ਨੂੰ ਪਤਾ ਲੱਗਿਆ, ਉਹ ਕਹਿੰਦੀ ਮੇਰਾ ਪੁੱਤ ਸਿੱਖ ਨਹੀਂ ਹੈ। ਉਹਨਾਂ ਨੂੰ ਕਿਹਾ ਜਿਨ੍ਹਾਂ ਨੇ ਫੜਿਆ ਸੀ, ਮੁਗਲ ਹਕੂਮਤ ਨੇ। ਉਹਨਾਂ ਨੇ ਜਾ ਕੇ ਫਰੋਸੀਅਰ ਨੂੰ ਦੱਸਿਆ, ਜਿਹੜਾ ਉਦੋਂ ਦਾ ਮੌਕੇ ਦਾ ਸੀਗਾ ਇੰਚਾਰਜ ਕਹਿ ਲਓ। ਦੱਸਿਆ ਜਦੋਂ ਜਾ ਕੇ ਵੀ ਉਹ ਇੱਕ ਮਾਂ ਕਹਿੰਦੀ ਆ ਵੀ ਇਹ ਮੇਰਾ ਪੁੱਤ ਜਿਹੜਾ ਸਿੱਖ ਨਹੀਂ ਹੈ, ਤੁਸੀਂ ਐਵੇਂ ਫੜ ਲਿਆ ਭੁਲੇਖੇ ਨਾਲ। ਉਹ ਕਹਿੰਦੇ ਠੀਕ ਆ, ਵੀ ਉਹ ਜਿਹੜਾ ਬੱਚਾ ਫੜਿਆ ਵਾ 14 ਸਾਲ ਦਾ, ਉਹ ਆਪਦੇ ਮੂੰਹੋਂ ਕਹਿ ਦੇਵੇ ਸਾਰਿਆਂ ਦੇ ਵਿੱਚ ਵੀ ਮੈਂ ਸਿੱਖ ਨਹੀਂ, ਛੱਡ ਦਿਆਂਗੇ। ਪਰ ਉਹ 14 ਸਾਲ ਦਾ ਨੌਜਵਾਨ ਗੱਭਰੂ ਕਹਿੰਦਾ ਵੀ ਨਹੀਂ, ਇਹ ਮੇਰੀ ਮਾਂ ਝੂਠ ਬੋਲਦੀ ਆ, ਮੈਂ ਤਾਂ ਗੁਰੂ ਦਾ ਸਿੱਖ ਹਾਂ, ਸਾਰਿਆਂ ਤੋਂ ਪਹਿਲਾਂ ਮੈਨੂੰ ਸ਼ਹੀਦ ਕਰੋ।
ਫੇਰ ਆ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਇਹ ਅਵਸਥਾ ਬਣ ਜਾਂਦੀ ਆ ਫਿਰ ਗੁਰੂ ਪਿਆਰਿਆਂ ਦੀ। ਫੇਰ ਨਹੀਂ ਪਰਵਾਹ ਕੋਈ ਆਪਣੀ ਜਿੰਦ ਜਾਨ ਦੀ। ਇਤਿਹਾਸ ਤੋਂ ਆਪਾਂ ਜਾਣੂ ਆ, ਖੋਪਰ ਤੁੜਵਾ ਲਏ, ਆਰਿਆਂ ਨਾਲ ਚੀਰੇ ਗਏ, ਚਰਖੜੀਆਂ ਤੇ ਚਾੜ੍ਹ ਦਿੱਤੇ, ਨੀਹਾਂ ਵਿੱਚ ਚਿਣੇ ਗਏ। ਕਿੰਨਾ ਇਤਿਹਾਸ ਭਰਿਆ ਪਿਆ ਆਪਣਾ, ਪੁੱਠੀਆਂ ਖੱਲਾਂ ਲਾਹ ਦਿੱਤੀਆਂ ਜਿਉਂਦਿਆਂ ਦੀਆਂ। ਫੇਰ ਆ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਬਸ ਗੁਰੂ ਤੋਂ ਬਿਨਾਂ ਮੈਨੂੰ ਹੋਰ ਕਾਸੇ ਦੀ ਲੋੜ ਨਹੀਂ, ਇਹ ਸਰੀਰ ਦੀ ਲੋੜ ਵੀ ਨਹੀਂ। ਮੈਨੂੰ ਗੁਰੂ ਚਾਹੀਦਾ, ਮੈਂ ਗੁਰੂ ਤੋਂ ਬੇਮੁਖ ਨਾ ਹੋਵਾਂ। ਮਹਾਰਾਜ ਕਹਿਣਾ ਕਰਦੇ ਨੇ, ਜਾ ਕਾ ਕਹਿਆ ਦਰਗਾਹ ਚੱਲੇ, ਸੋ ਕਿਸ ਕੋ ਨਦਰ ਲੈ ਆਵੇ ਤਲੇ। ਜਾ ਕਾ ਸਭ ਕਿਛ ਤਾ ਕਾ ਹੋਏ। ਫਿਰ ਜਿਹੜਾ ਕੁਛ ਗੁਰੂ ਦਾ ਉਹ ਤੇਰਾ ਹੀ ਹੋ ਜਾਣਾ ਭਾਈ। ਨਾਨਕ ਤਾ ਕੋ ਸਦਾ ਸੁਖ ਹੋਏ। ਗੁਰੂ ਮਹਾਰਾਜ ਕਹਿੰਦੇ ਫਿਰ ਤੈਨੂੰ ਸਦਾ ਹੀ ਸੁੱਖ ਪ੍ਰਾਪਤ ਹੋਏਗਾ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰ ਲਾਂਗੇ ਜੀ। ਹੁਣ ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਅਰਦਾਸ ਬੇਨਤੀ ਕਰਦੇ ਹਾਂ। ਅਰਦਾਸ ਬੇਨਤੀ ਕਰਕੇ ਫੇਰ ਘਰਾਂ ਨੂੰ ਚੱਲਾਂਗੇ ਆਪਾਂ। ਜਿਹੜਾ ਕੱਲ੍ਹ ਨੂੰ ਸ਼ਬਦ ਪੜ੍ਹਨਾ, ਉਹ ਸ਼ਬਦ ਗੌੜੀ ਰਾਗ ਦਾ ਹੀ ਆ, ਗੌੜੀ ਮਹੱਲਾ ਪੰਜਵਾਂ। ਜਾ ਕੇ ਦੁੱਖ ਸੁੱਖ, ਜਾ ਕੇ ਦੁੱਖ ਸੁੱਖ ਸਮ ਕਰ ਜਾਪੇ, ਤਾ ਕੋ ਕਾੜਾ ਕਹਾਂ ਵਿਆਪੇ। ਜਿਹੜਾ ਦੁੱਖ ਨੂੰ ਤੇ ਸੁੱਖ ਨੂੰ ਬਰਾਬਰ ਸਮਝਦਾ, ਉਹਨੂੰ ਕਿਸੇ ਵੀ ਕਿਸਮ ਦਾ ਪਛਤਾਵਾ ਜਾਂ ਕਿਸੇ ਕਿਸਮ ਦਾ ਝੋਰਾ ਜਾਂ ਕੋਈ ਡਰ ਭੈ ਨਹੀਂ ਸਤਾ ਸਕਦਾ, ਨੇੜੇ ਨਹੀਂ ਆ ਸਕਦਾ, ਜਿਹੜਾ ਦੁੱਖ ਤੇ ਸੁੱਖ ਨੂੰ ਇੱਕ ਬਰਾਬਰ ਸਮਝਦਾ। ਤੇ ਆਪਣੀ ਅਵਸਥਾ ਕਿੱਦਾਂ ਦੀ ਆ ਸਾਰਿਆਂ ਦੀ, ਆਪਾਂ ਮੈਂ ਵੀ ਵਿੱਚ ਹੀ ਆ। ਆਪਣੀ ਅਵਸਥਾ ਇਹ ਆ ਵੀ ਜੇ ਸੁੱਖ ਆ ਗਿਆ ਤਾਂ ਬੱਲੇ ਵਾਹਿਗੁਰੂ, ਸ਼ੁਕਰ ਆ ਤੇਰਾ, ਸ਼ੁਕਰ ਆ ਦਾਤਿਆ। ਜੇ ਕੋਈ ਦੁੱਖ ਆ ਗਿਆ ਤਾਂ ਰੱਬ ਨੇ ਪਤਾ ਨਹੀਂ ਕੀ ਲੋਹੜਾ ਹੀ ਮਾਰਤਾ। ਰੱਬ ਨੂੰ ਲਾਂਭੇ ਨਾ। ਦਸ਼ਮੇਸ਼ ਪਿਤਾ ਜੀ ਨੇ ਤੇ ਸਿੰਘ ਪਿਆਰਿਆਂ ਨੇ ਇਹ ਪ੍ਰੈਕਟੀਕਲ ਕਰਕੇ ਦਿਖਾਇਆ। ਜਦੋਂ ਸਾਹਿਬਜ਼ਾਦਿਆਂ ਦੇ ਜਨਮ ਹੋਏ, ਉਦੋਂ ਵੀ ਉਸੇ ਰੰਗ ਵਿੱਚ, ਜਿੱਦੇ ਲਾਸ਼ਾਂ ਦੇ ਕੋਲ ਦੀ ਲੰਘ ਕੇ ਗਏ, ਉਦੇ ਵੀ ਉਸੇ ਰੰਗ ਵਿੱਚ। ਇਹ ਦਸ਼ਮੇਸ਼ ਪਿਤਾ ਨੇ ਸਾਨੂੰ ਸਮਝਾਇਆ, ਅਸੀਂ ਵੀ ਇੱਕੇ ਰੰਗ ਵਿੱਚ ਰਹੀਏ। ਠੀਕ ਆ ਜੀ। ਤੇ ਚਿੰਤਾ ਤਾ ਕੀ ਕੀਜੀਐ ਜੇ ਅਨਹੋਣੀ ਹੋਏ। ਗੁਰੂ ਮਹਾਰਾਜ ਕਹਿੰਦੇ ਚਿੰਤਾ ਤਾਂ ਤਾਂ ਕਰੀਏ ਨਾ ਜੇ ਅਨਹੋਣੀ ਹੋਵੇ। ਜੋ ਹੋਣੀ ਆ ਉਹ ਹੋ ਕੇ ਰਹਿਣੀ ਆ। ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹੀਏ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਅਰਦਾਸ ਬੇਨਤੀ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ, ਸਗਲ ਸਮਗਰੀ ਤੁਮਰੇ ਸੂਤਰ ਧਾਰੀ। ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੇ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੇ ਮੇਰਾ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਜੀ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਗੁਰੂ ਨਾਨਕ ਲਈਂ ਧਿਆਏ। ਫੇਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ, ਘਰ ਨੌ ਨਿਧ ਆਵੇ ਧਾਏ। ਸਭ ਥਾਈਂ ਹੋਏ ਜੀ ਸਹਾਇ, ਸਭ ਥਾਈਂ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਸਭ ਥਾਈਂ ਹੋਏ ਜੀ ਸਹਾਇ, ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀਦਾਰ ਜੀ ਕਾ ਧਿਆਨ ਧਰ ਕੇ ਬੋਲਣਾ ਜੀ। ਵਾਹਿਗੁਰੂ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਸ਼ਹੀਦ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਪੁੱਠੀਆਂ ਖੱਲਾਂ ਤੇ ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਹੇ ਵਾਹਿਗੁਰੂ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ।